ਉਹਨੂੰ ਮੰਦ ਕਰਮ ਕਰਨਾ ਭੁੱਲ ਗਿਆ। ਕਹਿਣ ਲੱਗੇ, ਸ਼ੁਕਰ ਹੈ ਪਰਮਾਤਮਾ ਦਾ, ਜਿਹਦੇ ਅੰਦਰ ਰੱਬ ਦਾ ਭੈ ਪੈਦਾ ਹੋ ਜਾਏ, ਉਹਨੂੰ ਖੱਬੇ ਸੱਜੇ ਦੇ ਪਾਪ ਵੀ ਭੁੱਲ ਜਾਂਦੇ ਨੇ। ਕਹਿੰਦੇ ਨੇ, ਕਬੀਰ ਭਲੀ ਪਰੀ, ਬੜਾ ਚੰਗਾ ਹੋਇਆ, ਜੋ ਭਉ ਭਰਿਆ, ਤੇਰਾ ਭੈ ਮੇਰੇ ਮਨ ਚ ਆ ਗਿਆ। ਦਿਸ਼ਾ ਗਈ ਸਭ ਭੂਲ, ਹੁਣ ਖੱਬੇ ਸੱਜੇ ਜਿਹੜੇ ਦੇਖਦੇ ਸਾਂ, ਉਹ ਸਭ ਕੁਝ ਭੁੱਲ ਗਿਆ। ਔਰਾ ਗਰ, ਔਰਾ ਦਾ ਅਰਥ ਆਪਾਂ ਸਮਝਦੇ ਔਲੇ, ਗੜੇ, ਬਰਫ਼ ਦਾ ਟੁਕੜਾ। ਕਹਿੰਦੇ ਨੇ ਹੁਣ ਹੈ ਤਾਂ ਵਿਚਾਰਾ ਪਾਣੀ ਦਾ ਹੀ ਰੂਪ, ਜੰਮ ਗਿਆ ਨਾ। ਕਹਿੰਦੇ ਨੇ ਜਿਸ ਪਾਣੀ ਦੇ ਗੜੇ ਤੇ, ਪਾਣੀ ਦੇ ਟੁਕੜੇ, ਵਾਹਿਗੁਰੂ, ਜੰਮੀ ਬਰਫ਼ ਦੇ ਟੁਕੜੇ ਤੇ ਸੂਰਜ ਦੀਆਂ ਕਿਰਨਾਂ ਪੈਣ, ਉਹ ਤਾਂ ਖੁਸ਼ੀ ਮਨਾਏਗਾ ਨਾ ਕਿ ਕਿਰਨ ਦਾ ਸੇਕ ਹੈ, ਪਰ ਦੁਬਾਰਾ ਫਿਰ ਮੈਂ ਉਹਦੇ ਵਿੱਚ ਮਿਲ ਚੱਲਿਆ ਜਿੱਥੋਂ ਮੈਂ ਵਿਛੜਿਆ। ਕਹਿੰਦੇ ਪਰਮਾਤਮਾ ਤੇਰਾ ਭੈ ਸੱਚੀ ਗੱਲ ਹੈ ਕਿ ਮੇਰੇ ਅੰਦਰ ਇਹ ਪੈਦਾ ਕਰਦਾ ਹੈ, ਮੈਂ ਹਉਮੈ ਵੱਲੋਂ ਪਿਘਲ ਪਿਘਲ ਕੇ ਤੇਰੇ ਨਾਲ ਮਿਲ ਰਿਹਾ ਹਾਂ। ਕਬੀਰ ਭਲੀ ਪਰੀ ਜੋ ਭਉ ਭਰਿਆ, ਦਿਸ਼ਾ ਗਈ ਸਭ ਭੂਲ, ਔਰਾ ਗਰ ਪਾਣੀ ਭਇਆ, ਜਾਏ ਮਿਲਿਓ ਢਲ ਕੂਲ। ਆੜ ਚ ਮਿਲ ਗਿਆ। ਦੂਸਰਾ ਸ਼ਲੋਕ ਹੈ ਗੁਰੂ ਅੰਗਦ ਦੇਵ ਜੀ ਦਾ, ਜਿੰਨਾ ਭਉ, ਨਹੀਂ, ਨਹੀਂ, ਇਹ ਨਹੀਂ, ਜਿੰਨਾ ਭਉ ਤਿਨ ਨਾਹਿ ਭਉ, ਮੁਚ ਭਉ ਨਿਭਵਿਆ। ਫਿਰ ਸੁਣਿਓ ਤੁਕ, ਜਿੰਨਾ ਭਉ ਤਿਨ ਨਾਹਿ ਭਉ, ਇੱਕੋ ਸ਼ਬਦ ਹੀ, ਜਿਨ੍ਹਾਂ ਅੰਦਰ ਪਰਮਾਤਮਾ ਦਾ ਭੈ ਪੈਦਾ ਹੋ ਜਾਏ, ਉਹਨਾਂ ਅੰਦਰ ਸੰਸਾਰ ਦਾ ਕੋਈ ਭੈ ਨਹੀਂ। ਜਿੰਨਾ ਭਉ ਤਿਨ ਨਾਹਿ ਭਉ, ਮੁਚ ਭਉ ਨਿਭਵਿਆਂ। ਮੁਚ ਦਾ ਅਰਥ ਹੈ ਬਹੁਤ ਜ਼ਿਆਦਾ, ਨਿਭਵਿਆਂ ਦਾ ਅਰਥ ਹੈ ਜਿਹੜੇ ਰੱਬ ਦੇ ਭੈ ਤੋਂ ਆਕੀ ਨੇ। ਅਸੀਂ ਨਹੀਂ ਮੰਨਦੇ। ਮਹਾਰਾਜ ਕਹਿੰਦੇ ਉਹ ਡਰਦੇ ਪਏ ਨੇ। ਮੁਚ ਭਉ, ਮੁਚ ਭਉ ਦਾ ਅਰਥ ਹੈ ਬਹੁਤ ਵੱਡਾ ਭਉ, ਨਿਭਵਿਆਂ। ਤੇ ਮਹਾਰਾਜ ਦੁਨੀਆ ਤੇ ਸਮਝਦੇ ਨਹੀਂ। ਸਤਿਗੁਰੂ ਕਹਿੰਦੇ ਨੇ, ਨਾਨਕ ਇਹ ਪਟੰਤਰਾ ਤਿਤ ਦੀਬਾਣ ਗਿਆਂ। ਜਦੋਂ ਰੱਬ ਦੇ ਘਰ 'ਚ ਬੰਦਾ ਕੋਈ ਜਾਂਦਾ ਹੈ, ਫਿਰ ਪਤਾ ਲੱਗੇਗਾ ਉਹਦਾ ਭੈ ਕੀ ਹੈ। ਫਿਰ ਮੈਂ ਬੇਨਤੀ ਕਰਾਂਗਾ, ਜਦੋਂ ਕੋਈ ਪਰਮਾਤਮਾ ਦੇ ਭੈ 'ਚ ਜੀਂਦਾ ਹੈ, ਨਿਰਮਲ ਭਉ 'ਚ, ਫਿਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਸ ਭਉ 'ਚ ਦੁੱਖ ਨਹੀਂ, ਉਹਦੇ 'ਚੋਂ ਸੁੱਖ ਜਨਮ ਲੈਂਦਾ ਹੈ। ਇਹਨੂੰ ਸਾਹਿਬ ਨੇ ਕਿਹਾ, ਊਠਤ ਸੁਖੀਆ, ਬੈਠਤ ਸੁਖੀਆ, ਭਉ ਨਹੀਂ ਲਾਗੈ, ਸੰਸਾਰ ਦਾ ਭੈ ਨਹੀਂ ਲੱਗਦਾ। ਜਾਂ ਐਸੇ ਬੁਝੀਆ। ਜਦੋਂ ਕੋਈ ਨਿਰਭਉ ਹੋ ਜਾਏ ਤੇ ਨਿਰਭੈਤਾ ਉਮਰ ਦੀ ਮੁਥਾਜ ਨਹੀਂ। ਕਹੀਏ ਵੀ ਜਿਹੜਾ ਨਿਰਭਉ ਅਵਸਥਾ ਹੈ ਨਾ ਜੀ, ਇਹਨੂੰ ਗੁਰਬਾਣੀ 'ਚ ਅਭੈ ਪਦ ਦਾਨ ਵੀ ਕਿਹਾ। ਇਹਨੂੰ ਗੁਰੂ ਗ੍ਰੰਥ ਸਾਹਿਬ 'ਚ ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨਤਾਨੀ ਡਿਗੈ ਨਾ ਡੋਲੈ, ਦ੍ਰਿੜ ਕਰਿਓ। ਇਹਨੂੰ ਸੁਖਮਨੀ ਸਾਹਿਬ 'ਚ ਕਿਹਾ, ਪ੍ਰਭ ਕੈ ਸਿਮਰਨ ਨਿਹਚਲ ਆਸਨ। ਹੁਣ ਨਿਰਭੈਤਾ ਦਾ ਸੰਬੰਧ ਉਮਰ ਨਾਲ ਨਹੀਂ। ਕਈ ਬੰਦੇ ਸੱਚੀ ਗੱਲ ਜੇ ਕੱਦ ਕਾਠ ਕਰਕੇ ਬੜੇ ਹੱਟੇ ਕੱਟੇ ਹੁੰਦੇ ਨੇ, ਅੰਦਰੋਂ ਇੰਨੇ ਕਮਜ਼ੋਰ ਹੁੰਦੇ ਨੇ, ਕੰਬਦੇ ਨੇ। ਦੁਨੀ ਚੰਦ ਤੇ ਬਚਿੱਤਰ ਸਿੰਘ ਦਾ ਸਰੀਰ ਇੱਕੋ ਜਿਹਾ?
ਇੱਕ 5 ਫੁੱਟ ਦਾ, ਇੱਕ 6, 6.5 ਫੁੱਟ ਦਾ। ਫਿਰ ਬੇਨਤੀ ਸੁਣਿਓ, ਜਿਸ ਅੰਦਰ ਨਿਰਮਲ ਭਉ ਪਰਮਾਤਮਾ ਦਾ ਹੈ, ਉਹ ਸੰਸਾਰ ਦੇ ਭੈ ਤੋਂ ਸੱਚੀ ਮੁੱਚੀ ਮੁਕਤ। ਤੇ ਆਪਣੀ ਤਵਾਰੀਖ ਦਾ ਕੋਈ ਪੰਨਾ ਪੜ੍ਹ ਕੇ ਦੇਖੋ ਪਿਆਰਿਓ, ਸਿੱਧੀ ਜਿਹੀ ਗੱਲ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਲੈ ਲਓ। ਮੈਂ ਇਹ ਨਹੀਂ ਕੋਈ ਸਾਕਾ ਸੁਣਾਉਣ ਲੱਗਾ। ਇੱਕ ਭੈ ਹੈ ਪਰਮਾਤਮਾ ਦਾ, ਗੁਰੂ ਦਾ। ਜਦੋਂ ਪੇਸ਼ ਹੁੰਦੇ ਨੇ, ਵਜ਼ੀਰ ਖਾਂ ਪੁੱਛਦਾ, ਇੱਕ ਗ੍ਰੰਥ ਹੈ ਜੀ, ਕਥਾ ਗੁਰੂ ਜੀ ਕੇ ਸੁਤਨ ਕੀ, ਆਪਾਂ ਇਹਦਾ ਜ਼ਿਕਰ ਸਰਹੰਦ ਵੀ ਕੀਤਾ ਸੀ। ਉੱਥੇ ਭਰੀ ਕਚਹਿਰੀ 'ਚ ਪੁੱਛਿਆ ਜਾਂਦਾ, ਤੁਸੀਂ ਕੌਣ? ਤੇ ਉਹ ਬੜੇ ਸੋਹਣੇ ਸ਼ਬਦ ਦਿੰਦੇ ਨੇ, ਕਹਿਣ ਲੱਗੇ, ਗੋਬਿੰਦ ਸਿੰਘ ਕੇ ਪੂਤ ਹਮ ਦਾਦੀ ਗੁਜ਼ਰੀ ਪਾਹੇ, ਜ਼ੋਰਾਵਰ ਸਿੰਘ ਫਤਿਹ ਸਿੰਘ ਨਾਮ ਹਮਾਰੇ ਆਹੇ। ਉਸ ਭਰੀ ਕਚਹਿਰੀ 'ਚ ਕੋਈ ਹੈ ਹਮਦਰਦੀ ਪ੍ਰਗਟ ਕਰਨ ਵਾਲਾ? ਹਾ ਦਾ ਨਾਅਰਾ ਮਾਰਿਆ, ਉਹ ਵੀ ਚਲਾ ਗਿਆ। ਉਮਰ ਦੇਖੋ ਗੁਰਮੁਖੋ, 7 ਸਾਲ ਤੇ 9 ਸਾਲ ਦੀ ਉਮਰ ਹੈ। ਜੇ ਕਿਹਾ ਜਾਂਦਾ ਵੀ ਅਜੇ ਤੁਹਾਡੀ ਉਮਰ ਕੁਛ ਨਹੀਂ, ਕੀ ਤੁਸੀਂ ਜ਼ਿੰਦਗੀ ਨੂੰ ਮੁਹੱਬਤ ਨਹੀਂ ਕਰਦੇ? ਤੇ ਅੱਗੋਂ ਡਾਕਟਰ ਬਲਬੀਰ ਸਿੰਘ ਨੇ ਗੱਲ ਲਿਖੀ, ਕਹਿੰਦੇ ਨੇ ਬਾਬਾ ਫਤਿਹ ਸਿੰਘ ਜੀ ਨੇ ਕਿਹਾ, ਕਰੋੜਾਂ ਸਾਲ ਅੰਨ ਖਾ ਕੇ ਜੀਣ ਨਾਲੋਂ ਚੰਗਾ ਹੈ ਇੱਕ ਨਿਮਖ ਬੰਦਗੀ ਵੀ ਜੀ ਜਾਓ। ਨਿਮਖ ਦਾ ਜੀਣਾ ਕਰੋੜਾਂ ਸਾਲ ਤੋਂ ਬਹੁਤ ਉੱਚਾ ਹੋ ਜਾਂਦਾ ਹੈ। ਏਕ ਨਿਮਖ ਜੋ ਸਿਮਰਨ ਮੈਂ ਜੀਆ, ਗੁਰੂ ਗ੍ਰੰਥ ਸਾਹਿਬ 'ਚ। ਕਰੋੜਾਂ ਸਾਲ ਜੀਣ ਨਾਲੋਂ ਇੱਕ ਨਿਮਖ ਜੀਣਾ ਚੰਗਾ ਬੰਦਗੀ 'ਚ। ਦੇਖੋ, ਇਹ ਕੱਲੀ ਕਹਾਣੀ ਨਹੀਂ, ਇਹ ਗੁਰੂ ਗੋਬਿੰਦ ਸਿੰਘ ਦੇ ਲਖਤੇ ਜਿਗਰ, ਉਹਨਾਂ ਦਾ ਖੂਨ 'ਚ ਭਿੱਜਾ ਇਤਿਹਾਸ ਹੈ, ਇਮੋਸ਼ਨਲ ਕਰ ਲਈ ਨੇ। ਅੱਲਾ ਯਾਰ ਖਾਂ ਜੋਗੀ ਲਿਖਦਾ, ਇੰਨੀ ਨਿਰਭੈਤਾ, ਨੀਹਾਂ 'ਚ ਖਲੋਤੇ ਹੋਏ ਵੀ ਸ਼ਬਦ ਕਹਿ ਰਹੇ ਸਨ ਕਿ सच को मिटाओगे तो मिटोगे जहान से, डरता नहीं अकाल शहंशाह की शान से, उपदेश अपना सुन लो जरा दिल के कान से, कह रहे हैं हम तुमको खुदा की जुबान से। ਕਿਉਂ? ਕਿਉਂਕਿ ਜਦੋਂ ਜਿਉਂ ਜਿਉਂ ਜਿਸ ਨੂੰ ਜਪੋਗੇ ਪਿਆਰੇ, ਉਹਦੇ ਵਰਗੇ ਹੋਣਾ। ਮੈਂ ਤਾਂ ਇੱਥੇ ਥੋੜ੍ਹਾ ਜਿਹਾ ਜ਼ੋਰ ਦਿੱਤਾ ਹੈ, ਪਰਮਾਤਮਾ ਦਾ ਭੈ ਸਾਰਿਆਂ ਤੇ ਵੇ, ਪਰ ਉਹ ਆਪ ਨਿਰਭਉ ਹੋਵੇ। ਸਗਲਿਆਂ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ। ਇੱਕ ਸਵਾਲ ਪੈਦਾ ਹੋ ਗਿਆ ਸੀ ਭੈ 'ਚ, ਫਿਰ ਵਾਹਿਗੁਰੂ ਜੀ ਨਿਰਭਉ ਨੇ। ਇੱਥੇ ਫਿਰ ਸਤਿਗੁਰੂ ਕਹਿੰਦੇ ਨੇ, ਇੱਕ ਕੰਮ ਕਰ, ਹੈ ਤੂੰ ਭੈ 'ਚ, ਉਹਦੇ ਭੈ 'ਚ ਰਹਿ ਕੇ ਨਿਰਭਉ ਨੂੰ ਜਪ, ਤੇ ਤੈਨੂੰ ਲਿਖ ਕੇ ਦੇ ਦੇਣੇ, ਇੱਕ ਦਿਨ ਤੂੰ ਵੀ ਭੈ ਤੋਂ ਮੁਕਤ ਹੋ ਕੇ ਨਿਰਭਉ ਹੋ ਜਾਏਗਾ। ਇਸੇ ਨੂੰ ਸਤਿਗੁਰੂ ਨੇ ਬਾਣੀ 'ਚ ਕਿਹਾ, ਨਿਰਭਉ ਜਪੈ ਸਗਲ ਭਉ ਮਿਟੈ, ਸਭ ਡਰ ਚਲੇ ਗਏ। ਇਸ ਨੂੰ ਗੁਰੂ ਰਾਮਦਾਸ ਜੀ ਨੇ ਫਰਮਾਇਆ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਇਸੇ ਕਰਕੇ ਕਬੀਰ ਸਾਹਿਬ ਨੇ ਕਿਹਾ, ਮਨ ਨਾ ਡਿਗੈ, ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਪਰਿਪੂਰਨ ਪਰਮਾਤਮਾ ਦੇ ਭੈ 'ਚ। ਇਹਨੂੰ ਫਿਰ ਸੁਣਿਓ, ਇਸ ਭੈ ਨੂੰ ਅਸੀਂ ਮਹਿਸੂਸ ਕਰੀਏ।